ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਮਟਰ ਮਸ਼ਰੂਮ ਦੀ ਬਹੁਤ ਜ਼ਿਆਦਾ ਟੇਸਟੀ ਸਬਜ਼ੀ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਫਿਰ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮਟਰ ਮਸ਼ਰੂਮ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਚਾਰ ਸੌ ਗ੍ਰਾਮ ਮਸ਼ਰੂਮ ਲਏ ਨੇ ਤੇ ਨਾਲ ਹੀ ਇੱਥੇ ਮੈਂ ਚਾਰ ਸੌ ਗ੍ਰਾਮ ਹਰੇ ਮਟਰ ਵੀ ਲੈ ਲਿੱਤੇ ਹੋਏ ਨੇ। ਮੈਂ ਬਿਲਕੁਲ ਫਰੈਸ਼ ਮਟਰ ਦਾ ਇਸਤੇਮਾਲ ਕੀਤਾ ਹੈ, ਮੈਂ ਇਸ ਦੇ ਵਿੱਚ ਫਰੋਜ਼ਨ ਮਟਰ ਦਾ ਇਸਤੇਮਾਲ ਨਹੀਂ ਕਰਾਂਗੀ। ਤੇ ਸਭ ਤੋਂ ਪਹਿਲਾਂ ਜਿਹੜੇ ਮਸ਼ਰੂਮ ਹੈਗੇ ਨੇ, ਜੇ ਤਾਂ ਇਹਨਾਂ ਦੇ ਉੱਪਰ ਥੋੜ੍ਹੇ ਥੋੜ੍ਹੇ ਇਸ ਤਰੀਕੇ ਦੇ ਨਾਲ ਕਾਲੇ ਦਾਗ ਹੈਗੇ ਨੇ ਤਾਂ ਆਪਾਂ ਉੱਥੋਂ ਦੀ ਇਸ ਦੀ ਸਕਿਨ ਉਤਾਰ ਦੇਣੀ ਹੈ। ਇਸ ਤਰੀਕੇ ਦੇ ਨਾਲ ਚਾਕੂ ਦੇ ਨਾਲ ਦੇਖੋ ਮੈਂ ਇਸ ਦੀ ਸਕਿਨ ਉਤਾਰਨ ਲੱਗੀ ਹਾਂ। ਤੇ ਇਸੇ ਤਰੀਕੇ ਦੇ ਨਾਲ ਜਿੰਨੇ ਵੀ ਮਸ਼ਰੂਮ ਤੇ ਕਾਲੇ ਦਾਗ ਹੋਣਗੇ ਆਪਾਂ ਇਸ ਤਰੀਕੇ ਦੇ ਨਾਲ ਸਾਫ਼ ਕਰ ਲੈਣੇ ਨੇ। ਤੇ ਜਿਹੜਾ ਇਹ ਵਾਲਾ ਹਿੱਸਾ ਹੈਗਾ ਮਸ਼ਰੂਮ ਦਾ, ਇਸ ਨੂੰ ਆਪਾਂ ਕੱਟ ਲੈਣਾ ਹੈ ਕਿਉਂਕਿ ਇਹ ਜਿਹੜਾ ਹਿੱਸਾ ਹੈਗਾ ਸਬਜ਼ੀ ਦੇ ਵਿੱਚ ਗਲਦਾ ਨਹੀਂ। ਤੇ ਇਸੇ ਤਰੀਕੇ ਦੇ ਨਾਲ ਸਾਰੇ ਹੀ ਜਿਹੜੇ ਮਸ਼ਰੂਮ ਹੈਗੇ ਨੇ ਆਪਾਂ ਸਾਫ਼ ਕਰ ਲੈਣੇ ਨੇ। ਤੇ ਦੇਖੋ ਇੱਥੇ ਸਾਰੇ ਹੀ ਮਸ਼ਰੂਮ ਜਿਹੜੇ ਹੈਗੇ ਨੇ ਮੈਂ ਪਲੇਟ ਦੇ ਵਿੱਚ ਰੱਖੇ ਹੋਏ ਨੇ ਸਾਫ਼ ਕਰਕੇ। ਤੇ ਹੁਣ ਇਹਨਾਂ ਦੀ ਕਟਿੰਗ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਤਰੀਕੇ ਦੇ ਨਾਲ ਮਸ਼ਰੂਮ ਕੱਟਾਂਗੇ। ਜੇ ਤਾਂ ਮਸ਼ਰੂਮ ਛੋਟਾ ਹੋਇਆ ਤਾਂ ਫਿਰ ਇਸ ਦੇ ਆਪਾਂ ਦੋ ਹਿੱਸੇ ਕਰ ਲੈਣੇ ਨੇ, ਪਰ ਜੇ ਮਸ਼ਰੂਮ ਵੱਡੇ ਹੋਣ ਤਾਂ ਫਿਰ ਆਪਾਂ ਇਸ ਦੇ ਚਾਰ ਹਿੱਸੇ ਕਰ ਲੈਣੇ ਨੇ। ਜਿਵੇਂ ਕਿ ਇਹ ਮਸ਼ਰੂਮ ਥੋੜਾ ਵੱਡਾ ਹੈ ਤੇ ਇਸ ਦੇ ਫਿਰ ਚਾਰ ਹਿੱਸੇ ਕਰ ਲਵਾਂਗੇ। ਤੇ ਤੁਸੀਂ ਦੇਖੋ ਇਸ ਤਰੀਕੇ ਦੇ ਨਾਲ ਮੈਂ ਸਾਰੇ ਹੀ ਜਿਹੜੇ ਮਸ਼ਰੂਮ ਹੈਗੇ ਨੇ ਕੱਟ ਕੇ ਪਲੇਟ ਦੇ ਵਿੱਚ ਰੱਖ ਦਿੱਤੇ ਹੋਏ ਨੇ ਤੇ ਇਹਨਾਂ ਨੂੰ ਧੋ ਵੀ ਲਿੱਤਾ ਹੋਇਆ। ਤੇ ਹੁਣ ਸਭ ਤੋਂ ਪਹਿਲਾਂ ਇੱਕ ਬਰਤਨ ਦੇ ਵਿੱਚ ਮੈਂ ਚਾਰ ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਰਹੀ ਹਾਂ। ਸਰ੍ਹੋਂ ਦੇ ਤੇਲ ਦੇ ਵਿੱਚ ਇਹ ਸਬਜ਼ੀ ਬਹੁਤ ਵਧੀਆ ਲੱਗਦੀ ਹੈ। ਜਿਵੇਂ ਹੀ ਸਰ੍ਹੋਂ ਦਾ ਤੇਲ ਗਰਮ ਹੋਏਗਾ ਇਸ ਦੇ ਵਿੱਚ ਇੱਕ ਚਮਚ ਜੀਰਾ ਪਾ ਦੇਵਾਂਗੇ ਤੇ ਜਿਵੇਂ ਹੀ ਜੀਰਾ ਤੜਕ ਜਾਏਗਾ ਤਾਂ ਇਸ ਦੇ ਵਿੱਚ ਹੁਣ ਪਾ ਦੇਵਾਂਗੇ ਪਿਆਜ਼। ਮੈਂ ਇੱਥੇ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਪਾ ਦਿੱਤਾ ਹੈ। ਤੇ ਪਿਆਜ਼ਾਂ ਨੂੰ ਆਪਾਂ ਲਗਾਤਾਰ ਭੁੰਨਦੇ ਜਾਣਾ, ਉਦੋਂ ਤੱਕ ਭੁੰਨਣਾ ਇਹਨਾਂ ਨੂੰ ਜਦੋਂ ਤੱਕ ਕਿ ਇਹਨਾਂ ਦਾ ਕਲਰ ਜਿਹੜਾ ਹੈਗਾ ਲਾਈਟ ਬਰਾਊਨ ਨਹੀਂ ਹੋ ਜਾਂਦਾ। ਇਸ ਨੂੰ ਲਗਾਤਾਰ ਇਸੇ ਤਰੀਕੇ ਦੇ ਨਾਲ ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਭੁੰਨਦੇ ਜਾਣਾ ਹੈ। ਤੇ ਪਿਆਜ਼ ਜਿਹੜਾ ਹੈਗਾ ਇਸ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੋ ਟਮਾਟਰ ਦੀ ਪੇਸਟ। ਮੈਂ ਗ੍ਰਾਈਂਡਰ ਦੇ ਵਿੱਚ ਦੋ ਟਮਾਟਰ ਜਿਹੜੇ ਹੈਗੇ ਨੇ ਪੀਸ ਲਿੱਤੇ ਨੇ। ਮੈਂ ਦੋ ਵੱਡੇ ਟਮਾਟਰਾਂ ਦਾ ਇਸਤੇਮਾਲ ਕੀਤਾ ਇੱਥੇ। ਤੇ ਨਾਲ ਹੀ ਦੋ ਚਮਚ ਲਸਣ ਅਦਰਕ ਦੀ ਪੇਸਟ। ਇਹ ਪੇਸਟ ਮੈਂ ਘਰ ਦੇ ਵਿੱਚ ਹੀ ਤਿਆਰ ਕੀਤੀ ਏ। ਤੇ ਨਾਲ ਹੀ ਇੱਥੇ ਮੈਂ ਦੋ ਤੋਂ ਤਿੰਨ ਹਰੀਆਂ ਮਿਰਚਾਂ ਵੀ ਲਈਆਂ ਨੇ ਕੁੜੱਤਣ ਦੇ ਵਾਸਤੇ, ਇਹਨਾਂ ਨੂੰ ਵੀ ਮੈਂ ਬਰੀਕ ਬਰੀਕ ਕੱਟ ਲਿੱਤਾ ਹੈ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਮਿੰਟ ਤੱਕ ਪਕਾਵਾਂਗੇ।
ਹਜੇ ਇਹਨਾਂ ਨੂੰ ਬਹੁਤ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਇੱਕ ਮਿੰਟ ਤੱਕ ਹੀ ਇਹਨਾਂ ਨੂੰ ਪਕਾਵਾਂਗੇ। ਤੇ ਮੈਨੂੰ ਇੱਕ ਮਿੰਟ ਹੋ ਗਿਆ ਇਹਨਾਂ ਨੂੰ ਪਕਾਉਂਦੇ ਹੋਏ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਅੱਧਾ ਚਮਚ ਹਲਦੀ ਪਾਊਡਰ ਦਾ, ਇੱਕ ਚਮਚ ਪਾਵਾਂਗੀ ਹੁਣ ਮੈਂ ਕਸ਼ਮੀਰੀ ਲਾਲ ਮਿਰਚ, ਮੈਂ ਰੰਗਤ ਦੇ ਲਈ ਪਾ ਰਹੀ ਹਾਂ ਇਹ। ਤੇ ਨਾਲ ਹੀ ਇਸ ਦੇ ਹੁਣ ਮੈਂ ਪਾਵਾਂਗੀ ਅੱਧਾ ਚਮਚ ਕਾਲੀ ਮਿਰਚ ਪਾਊਡਰ। ਤੇ ਹੁਣ ਇਸ ਦੇ ਵਿੱਚ ਇੱਕ ਚਮਚ ਨਮਕ ਵੀ ਮੈਂ ਪਾ ਦਿੱਤਾ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਤੁਸੀਂ ਦੇਖੋ, ਇਹ ਸਾਰੀਆਂ ਚੀਜ਼ਾਂ ਹੁਣ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਹੋਈਆਂ ਨੇ। ਤੇ ਹੁਣ ਇਸ ਨੂੰ ਆਪਾਂ ਢੱਕ ਕੇ ਲੋ ਫਲੇਮ ਦੇ ਉੱਪਰ ਤਿੰਨ ਤੋਂ ਚਾਰ ਮਿੰਟ ਲਈ ਪਕਾਵਾਂਗੇ, ਤਾਂ ਜੋ ਜਿੰਨੇ ਵੀ ਮਸਾਲੇ ਹੈਗੇ ਨੇ ਚੰਗੀ ਤਰ੍ਹਾਂ ਭੁੰਨੇ ਜਾਣ ਤੇ ਇਹਨਾਂ ਦਾ ਕੱਚਾਪਨ ਜਿਹੜਾ ਹੈਗਾ ਦੂਰ ਹੋ ਜੇ। ਤਕਰੀਬਨ ਲੋ ਫਲੇਮ ਤੇ ਪਕਾਉਂਦੇ ਹੋਏ ਮੈਨੂੰ ਇੱਥੇ ਤਿੰਨ ਚਾਰ ਮਿੰਟ ਹੋ ਗਏ ਹੋਏ ਨੇ ਤੇ ਇੱਕ ਵਾਰੀ ਖੋਲ ਕੇ ਇਸ ਨੂੰ ਚੈੱਕ ਕਰਦੇ ਹਾਂ। ਤੇ ਤੁਸੀਂ ਦੇਖੋ, ਜਿਹੜੇ ਮਸਾਲੇ ਹੈਗੇ ਨੇ ਇਹਨਾਂ ਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ, ਮਤਲਬ ਕਿ ਮਸਾਲੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਭੁੰਨੇ ਜਾ ਚੁੱਕੇ ਨੇ। ਮਸਾਲੇ ਨੂੰ ਮੈਂ ਥੋੜਾ ਜਿਹਾ ਹੋਰ ਇੱਕ ਮਿੰਟ ਤੱਕ ਭੁੰਨ ਲਿਆ। ਬਹੁਤ ਵਧੀਆ ਮਸਾਲਾ ਜਿਹੜਾ ਹੈਗਾ ਹੁਣ ਇੱਥੇ ਤਿਆਰ ਹੋ ਚੁੱਕਾ ਹੈ। ਹੁਣ ਇਸ ਮਸਾਲੇ ਦੇ ਵਿੱਚ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਮਲਾਈ। ਤੇ ਇੱਕ ਚਮਚ ਭਰ ਕੇ ਇੱਥੇ ਮੈਂ ਤਾਜ਼ੀ ਮਲਾਈ ਦਾ ਇਸਤੇਮਾਲ ਕੀਤਾ ਹੈ। ਇੱਕ ਚਮਚ ਭਰ ਕੇ ਮੈਂ ਦੇਖੋ ਇੱਥੇ ਤਾਜ਼ੀ ਮਲਾਈ ਪਾ ਦਿੱਤੀ ਹੈ। ਮਲਾਈ ਪਾਉਣ ਦੇ ਨਾਲ ਇਸ ਸਬਜ਼ੀ ਦਾ ਜਿਹੜਾ ਫਲੇਵਰ ਹੈਗਾ ਬਹੁਤ ਜ਼ਿਆਦਾ ਵਧੀਆ ਆਉਂਦਾ। ਤੁਸੀਂ ਵੀ ਜ਼ਰੂਰ ਪਾਇਓ ਮਲਾਈ, ਇਸ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਮਸਾਲੇ ਤੇ ਮਲਾਈ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੋਇਆ। ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਮਟਰ। ਤੇ ਮਟਰ ਨੂੰ ਆਪਾਂ ਤਿੰਨ ਚਾਰ ਮਿੰਟ ਲਈ ਇਸੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ ਹੈ, ਤਾਂ ਜੋ ਜਿਹੜੇ ਮਟਰ ਹੈਗੇ ਨੇ ਹਲਕੇ ਜਿਹੇ ਨਰਮ ਹੋ ਜਾਣ। ਜਿਹੜੇ ਮਸ਼ਰੂਮ ਹੈਗੇ ਨੇ ਉਹ ਥੋੜੀ ਜਲਦੀ ਗਲ ਜਾਂਦੇ ਨੇ, ਪਰ ਮਟਰ ਜਿਹੜੇ ਹੈਗੇ ਉਹ ਥੋੜੀ ਜਿਹੀ ਲੇਟ ਗਲਦੇ ਨੇ। ਇਸ ਲਈ ਆਪਾਂ ਮਟਰਾਂ ਨੂੰ ਪਹਿਲਾਂ ਥੋੜਾ ਜਿਹਾ ਪਕਾ ਲਵਾਂਗੇ ਤੇ ਮਸ਼ਰੂਮ ਨੂੰ ਬਾਅਦ ਵਿੱਚੋਂ ਪਕਾਵਾਂਗੇ। ਤੇ ਮੈਨੂੰ ਇੱਥੇ ਤਿੰਨ ਚਾਰ ਮਿੰਟ ਹੋ ਗਏ ਹੋਏ ਨੇ ਇਸ ਨੂੰ ਪਕਾਉਂਦੇ ਹੋਏ। ਤੇ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਇੱਕ ਗਲਾਸ ਪਾਣੀ ਦਾ। ਤੇ ਇੱਕ ਗਲਾਸ ਪਾਣੀ ਦਾ ਪਾਉਣ ਤੋਂ ਬਾਅਦ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਤੁਸੀਂ ਦੇਖੋ, ਮੈਂ ਪਾਣੀ ਪਾ ਕੇ ਮਟਰਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੋਇਆ ਤੇ ਹੁਣ ਇਸ ਨੂੰ ਆਪਾਂ ਢੱਕ ਦਵਾਂਗੇ ਤੇ ਢੱਕ ਕੇ ਪੰਜ ਮਿੰਟ ਤੱਕ ਲੋ ਮੀਡੀਅਮ ਫਲੇਮ ਤੇ ਰਿੱਝਣ ਦਵਾਂਗੇ। ਤੇ ਤਕਰੀਬਨ ਮੈਨੂੰ ਇੱਥੇ ਪੰਜ ਮਿੰਟ ਹੋ ਗਏ ਹੋਏ ਨੇ, ਮਟਰ ਜਿਹੜੇ ਹੈਗੇ ਨੇ ਅੱਗੇ ਨਾਲੋਂ ਸੌਫਟ ਹੋ ਚੁੱਕੇ ਹੋਏ ਨੇ। ਹੁਣ ਇਸ ਦੇ ਵਿੱਚ ਆਪਾਂ ਮਸ਼ਰੂਮ ਪਾ ਲਵਾਂਗੇ ਜਿਹੜੇ ਕਿ ਆਪਾਂ ਕੱਟ ਕੇ ਰੱਖੇ ਹੋਏ ਨੇ। ਤੇ ਸਾਰੇ ਹੀ ਮਸ਼ਰੂਮ ਦੇਖੋ ਇੱਥੇ ਮੈਂ ਪਾ ਰਹੀ ਹਾਂ ਇਸ ਦੇ ਵਿੱਚ।
ਤੇ ਮਸ਼ਰੂਮ ਪਾ ਕੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਫਿਰ ਤੋਂ ਮਿਕਸ ਕਰ ਲੈਣਾ। ਸਬਜ਼ੀ ਦੀ ਰੰਗਤ ਦੇਖੋ ਤੁਸੀਂ ਹੁਣੇ ਹੀ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਏ। ਇਹ ਸਬਜ਼ੀ ਜਦੋਂ ਪੂਰੀ ਬਣੀ ਸੀ ਉਦੋਂ ਵੀ ਬਹੁਤ ਜ਼ਿਆਦਾ ਟੇਸਟੀ ਲੱਗ ਰਹੀ ਸੀ। ਤੇ ਹੁਣ ਦੇਖੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਮਿਕਸ ਕਰ ਦਿੱਤਾ ਤੇ ਅੱਧਾ ਗਲਾਸ ਪਾਣੀ ਦਾ ਹੋਰ ਪਾ ਕੇ ਇਸ ਨੂੰ ਆਪਾਂ ਲੋ ਮੀਡੀਅਮ ਫਲੇਮ ਦੇ ਉੱਪਰ ਢੱਕ ਕੇ ਛੇ ਤੋਂ ਸੱਤ ਮਿੰਟ ਲਈ ਪਕਾਵਾਂਗੇ, ਤਾਂ ਜੋ ਜਿਹੜੇ ਮਸ਼ਰੂਮ ਹੈਗੇ ਨੇ ਉਹ ਵੀ ਗਲ ਜਾਣ ਤੇ ਜਿਹੜੇ ਮਟਰ ਹਲਕੇ ਜਿਹੇ ਹਲੇ ਕੱਚੇ ਹੈਗੇ ਸੀ ਉਹ ਵੀ ਚੰਗੀ ਤਰ੍ਹਾਂ ਗਲ ਜਾਣ। ਤੇ ਮੈਨੂੰ ਇੱਥੇ ਮਟਰ ਮਸ਼ਰੂਮ ਨੂੰ ਪਕਾਉਂਦੇ ਹੋਏ ਛੇ ਸੱਤ ਮਿੰਟ ਹੋ ਗਏ ਹੋਏ ਨੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਟਰ ਮਸ਼ਰੂਮ ਦੀ ਸਬਜ਼ੀ ਬਣ ਚੁੱਕੀ ਹੋਈ ਏ। ਹੁਣ ਇਸ ਦੇ ਵਿੱਚ ਮੈਂ ਪਾ ਦਿੱਤਾ ਅੱਧਾ ਚਮਚ ਗਰਮ ਮਸਾਲਾ ਤੇ ਨਾਲ ਹੀ ਇਸ ਦਾ ਸਵਾਦ ਹੋਰ ਜ਼ਿਆਦਾ ਵਧਾਉਣ ਦੇ ਲਈ ਮੈਂ ਇਸ ਦੇ ਵਿੱਚ ਇੱਕ ਚਮਚ ਕਸੂਰੀ ਮੇਥੀ ਪਾ ਦਿੱਤੀ ਹੈ, ਇਸ ਤਰੀਕੇ ਦੇ ਨਾਲ ਹੱਥਾਂ ਦੇ ਨਾਲ ਮਸਲ ਕੇ। ਤੇ ਹੁਣ ਇਸ ਦੇ ਵਿੱਚ ਪਾ ਦਿੱਤਾ ਹੈ ਮੈਂ ਹਰਾ ਧਨੀਆ ਬਰੀਕ ਬਰੀਕ ਕੱਟਿਆ ਹੋਇਆ। ਧਨੀਏ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਜ਼ਰੂਰ ਪਾਇਓ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣ ਚੁੱਕੀ ਹੋਈ ਏ, ਬਹੁਤ ਹੀ ਟੇਸਟੀ ਸਬਜ਼ੀ ਬਣ ਚੁੱਕੀ ਹੋਈ ਏ ਤੇ ਇਹ ਸਬਜ਼ੀ ਹੁਣ ਸਰਵ ਹੋਣ ਦੇ ਲਈ ਰੈਡੀ ਏ। ਤੁਸੀਂ ਵੀ ਸੇਮ ਇਸੇ ਤਰੀਕੇ ਦੇ ਨਾਲ ਬਣਾਇਓ, ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੇਗੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਤੇ ਚਲੋ ਫਿਰ ਸਬਜ਼ੀ ਨੂੰ ਹੁਣ ਸਰਵ ਕਰਦੇ ਹਾਂ। ਤੇ ਤੁਸੀਂ ਦੇਖੋ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਬਣ ਚੁੱਕੀ ਏ। ਤੇ ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।